ਹਾਂਜੀ, ਸਤਿ ਸ੍ਰੀ ਅਕਾਲ ਗਾਇਸ, ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਮੇਰੇ YouTube channel ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਅੰਬ ਦਾ ਅਚਾਰ। ਤੇ ਇਹ ਅਚਾਰ ਕਿਸ ਤਰ੍ਹਾਂ ਪਾਈਦਾ ਸਾਡੇ ਸਟਾਈਲ ਦੇ ਵਿੱਚ, ਅੱਜ ਤੁਹਾਨੂੰ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹ ਕੰਮ ਕਰਨਾ ਹੈ ਕਿ ਆਹ ਜਿਹੜੇ ਅੰਬ ਹੈ, ਇਹਨਾਂ ਨੂੰ, ਇਹ 5 ਕਿਲੋ ਅੰਬ ਹੈ। ਹਾਂਜੀ ਗਾਇਸ, ਇਹ ਅੰਬ ਦੀ ਕੁਆਂਟੀਟੀ ਹੈਗੀ 5 ਕਿਲੋ। ਤੇ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਧੋ ਕੇ ਵਾਸ਼ ਕਰ ਲਿਆ ਹੈ ਤੇ ਫਿਰ ਆਪਾਂ ਇਹਨਾਂ ਨੂੰ ਬਿਲਕੁਲ ਸੁਕਾ ਲਿਆ ਹੈ। ਤੇ ਹੁਣ ਆਪਾਂ ਇਹਨਾਂ ਨੂੰ ਘਰੇ ਹੀ ਟੁੱਕਾਂਗੇ ਇਸ ਟੋਕੇ ਦੀ ਮਦਦ ਨਾਲ। ਤੇ ਟੁੱਕ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਪ੍ਰੋਸੀਜਰ ਬਾਅਦ ਚ ਦੱਸਦੇ ਹਾਂ। ਤੇ ਹਾਂਜੀ, ਜਿਹੜਾ ਆਪਾਂ ਅੰਬ ਦਾ ਅਚਾਰ ਕੱਟਣਾ ਹੈ ਤੇ ਉਹਦੀ ਫਾੜੀ ਆਪਾਂ ਏਡੀ ਰੱਖਣੀ ਹੈ, ਲਗਭਗ 19-21 ਤੇ ਹੋ ਜਾਏ, ਕੋਈ ਗੱਲ ਨਹੀਂ। ਹਾਂਜੀ, ਤੇ ਅੰਬ ਆਪਾਂ ਟੁੱਕ ਲਏ ਨੇ ਤੇ ਹੁਣ ਆਪਾਂ ਇਹਨਾਂ ਦੀਆਂ ਜਿਹੜੀਆਂ ਗਿਟਕਾਂ ਹੁੰਦੀਆਂ ਵਿਚਲੀਆਂ, ਇਹਨਾਂ ਨੂੰ ਅੱਡ ਕਰਾਂਗੇ ਤੇ ਫਿਰ ਨਮਕ ਲਗਾ ਕੇ ਇਹਨਾਂ ਨੂੰ ਆਪਾਂ ਧੁੱਪੇ ਸੁੱਕਣੇ ਪਾ ਕੇ ਆਵਾਂਗੇ। ਹਾਂਜੀ ਗਾਇਸ, ਗਿਟਕਾਂ ਕੱਢ ਕੇ ਆਪਾਂ ਇਦਾਂ ਫਾੜੀਆਂ ਨੂੰ ਅਲੱਗ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਲੂਣ ਲਗਾਵਾਂਗੇ। ਹਾਂਜੀ ਗਾਇਸ, ਇਦਾਂ ਆਪਾਂ ਅੰਬ ਨੂੰ ਕੱਟ ਕੇ ਇਹਨਾਂ ਉੱਤੇ ਆਪਾਂ ਇਦਾਂ ਥੋੜ੍ਹਾ ਜਿਹਾ ਲੂਣ ਲਾ ਕੇ ਨਾ, ਰਲਾ ਕੇ ਤੇ ਇਹਨਾਂ ਨੂੰ ਕਿਸੇ ਸਾਫ਼ ਇਦਾਂ ਦੀ ਚਾਦਰ ਕੱਪੜੇ ਦੇ ਵਿੱਚ ਵਿਛਾ ਕੇ ਆਪਾਂ ਧੁੱਪੇ ਪਾ ਕੇ ਆਉਂਦੇ ਹਾਂ, ਤਾਂ ਕਿ ਇਹਨਾਂ ਦਾ ਪਾਣੀ ਨਿਕਲ ਜਾਵੇ। ਲੂਣ ਪਾਉਣ ਨਾਲ ਇਹਨਾਂ ਦਾ ਪਾਣੀ ਨਿਕਲ ਜਾਂਦਾ ਹੈ, ਫਿਰ ਅਚਾਰ ਖਰਾਬ ਨਹੀਂ ਹੁੰਦਾ। ਥੋੜ੍ਹਾ ਲੂਣ ਪਾ ਕੇ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਕੋਠੇ ਦੇ ਉੱਤੇ ਰੱਖ ਕੇ, ਧੁੱਪ ਦੇ ਵਿੱਚ ਰੱਖ ਕੇ ਸੁੱਕਣੇ ਪਾ ਕੇ ਆਵਾਂਗੇ। ਹਾਂਜੀ ਗਾਇਸ, ਇੱਦਾਂ ਆਪਾਂ ਕੱਲੇ ਕੱਲੇ ਕਰਕੇ ਨਾ ਇਹਨਾਂ ਨੂੰ, ਅੰਬਾਂ ਨੂੰ ਉੱਪਰ ਧੁੱਪੇ ਪਾ ਦੇਣਾ ਤੇ ਇੱਕ ਧੁੱਪ ਦਿਖਾਉਣੀ ਆਪਾਂ ਇਹਨਾਂ ਨੂੰ ਬਸ। ਹਾਂਜੀ ਗਾਇਸ, ਆਪਾਂ ਨਾ ਅੰਬਾਂ ਨੂੰ ਧੁੱਪ ਲਵਾ ਲਿਆਂਦੀ ਸੀਗੀ, 5-6 ਘੰਟਿਆਂ ਦੀ ਆਪਾਂ ਧੁੱਪ ਇਹਨਾਂ ਨੂੰ ਦਿਖਾਤੀ ਸੀਗੀ। ਤੇ ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਵਾਂਗੇ। ਮਸਾਲੇ ਕੁਛ ਆਪਣੇ ਇਸ ਤਰ੍ਹਾਂ ਹਨ। ਇਹ ਹੈਗਾ ਅੰਬ 4 ਕਿਲੋ ਆਪਣਾ। ਹਾਂਜੀ ਗਾਇਸ, ਅੰਬ ਹੈਗਾ ਆਪਣਾ 4 ਕਿਲੋ ਤੇ ਆਪਣੇ ਆ ਮਸਾਲੇ ਆ, ਦੋ ਕੌਲੀਆਂ ਲੂਣ ਦੀਆਂ, ਇੱਕ ਹਲਦੀ, ਇੰਨੀਆਂ ਆਪਾਂ ਹਰੀਆਂ ਮਿਰਚਾਂ ਪਾਵਾਂਗੇ। ਇਹਦੇ ਵਿੱਚ ਕਲੌਂਜੀ ਹੈ ਤੇ ਮੇਥੇ ਹਨ ਤੇ ਇੱਕ ਕੌਲੀ ਆਪਣੇ ਕੋਲ ਸਾਬਤ ਧਨੀਆ ਹੈ ਤੇ ਇੱਕ ਕਾਲੀ ਮਿਰਚਾਂ ਤੇ ਜੀਰਾ। ਤੇ ਜਿਹੜੇ ਆਪਣੇ ਸਾਰੇ ਖੜੇ ਮਸਾਲੇ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਿਆਵਾਂਗੇ। ਤੇ ਬਾਕੀ ਆ ਦੋ ਬੋਤਲਾਂ ਤੇਲ ਦੀਆਂ ਹਨ, ਪਰ ਤੇਲ ਆਪਾਂ ਸਭ ਤੋਂ ਐਂਡ ਤੇ ਪਾਉਣਾ ਹੈ। ਪਹਿਲਾਂ ਆਪਾਂ ਸਾਰੇ ਮਸਾਲੇ ਰਲਾ ਕੇ ਤੇ ਅਚਾਰ ਨੂੰ ਰੱਖ ਦੇਵਾਂਗੇ ਤਾਂ ਕਿ ਇਹ ਸਵੇਰ ਤੱਕ ਇਹ ਪਾਣੀ ਛੱਡ ਜਾਵੇ। ਤੇ ਜਦੋਂ ਇਹ ਪਾਣੀ ਛੱਡ ਜਾਊਗਾ, ਉਹ ਪਾਣੀ ਨੂੰ ਕੱਢ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ।
ਹਾਂਜੀ ਗਾਇਸ, ਜਿਹੜੇ ਆਪਣੇ ਖੜੇ ਮਸਾਲੇ ਸੀ ਜਿੰਨੇ ਵੀ ਸਾਰੇ, ਉਹ ਆਪਾਂ ਦਰਦਰੇ ਜਿਹੇ ਪੀਸ ਲਿਆਂਦੇ ਆ ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਐਡ ਕਰ ਦਾਂਗੇ ਅਚਾਰ ਦੇ ਵਿੱਚ। ਨਮਕ। ਗਾਇਸ, ਹੁਣ ਆਪਾਂ ਇੱਕ ਹੀ ਕੌਲੀ ਨੂੰ ਨਮਕ ਦੀ ਪਾਵਾਂਗੇ, ਇੱਕ ਆਪਾਂ ਜਦੋਂ ਆਪਾਂ ਤੇਲ ਪਾਉਣਾ ਉਦੋਂ ਪਾਵਾਂਗੇ। ਮਿਰਚਾਂ, ਹਲਦੀ, ਤੇ ਹੁਣ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰਾਂਗੇ। ਹਾਂਜੀ ਗਾਇਸ, ਮਸਾਲਾ ਆਪਾਂ ਰਲਾ ਲਿਆ ਤੇ ਆਹ ਸੌਂਫ ਸਕਿਪ ਹੋ ਗਈ ਸੀ ਤੇ ਇਹਨੂੰ ਵੀ ਆਪਾਂ ਨਾਲ ਹੀ ਐਡ ਕਰ ਦਿੰਦੇ ਹਾਂ। ਹਾਂਜੀ ਗਾਇਸ, ਜਿਹੜਾ ਆਪਾਂ ਅਚਾਰ ਤਿਆਰ ਕੀਤਾ ਸੀਗਾ ਨਾ, ਤੇ ਉਹ ਆਪਾਂ ਡੱਬੇ ਦੇ ਵਿੱਚ ਭਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਪਹਿਲਾਂ ਆਪਾਂ 1 ਲੀਟਰ ਤੇਲ ਪਾ ਕੇ ਦੇਖਾਂਗੇ, ਜੇ ਆਪਾਂ ਨੂੰ ਘੱਟ ਲੱਗੇਗਾ ਤਾਂ ਫਿਰ ਆਪਾਂ ਥੋੜਾ ਜਿਹਾ ਹੋਰ ਪਾਵਾਂਗੇ। ਹਾਂਜੀ ਗਾਇਸ, ਤੇਲ ਆਪਾਂ ਪਾ ਦਿੱਤਾ ਆ ਤੇ ਹੁਣ ਆਪਾਂ ਇਸ ਨੂੰ ਡੱਬਾ ਬੰਦ ਕਰਕੇ ਚੰਗੀ ਤਰ੍ਹਾਂ ਹਿਲਾ ਕੇ ਤੇ ਫਿਰ ਆਪਾਂ 2 ਦਿਨ ਧੁੱਪ ਦੇ ਵਿੱਚ ਰੱਖਾਂਗੇ ਤੇ ਫਿਰ ਆਪਣਾ ਅਚਾਰ ਖਾਣ ਦੇ ਲਈ ਬਿਲਕੁਲ ਤਿਆਰ ਹੋ ਜਾਣਾ ਹੈ। ਤੇ ਤੁਹਾਨੂੰ ਮੇਰੇ ਅਚਾਰ ਦੀ ਰੈਸਪੀ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।